ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਲਾਈਵ ਕਲਾਸ, ਦੁਲੈਂਕੜ ਵਾਲੇ ਸ਼ਬਦ ਅੱਜ ਆਪਣੇ ਆਖਰੀ ਨੇ ਤੇ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਲਾਂ ਤੇ ਦੁਲਾਮਾ। ਦੁਲੈਂਕੜ ਵਾਲੇ ਸ਼ਬਦ ਜਿਹੜੇ ਰਹਿ ਗਏ ਸੀ ਯਈਏ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ, ਉਹ ਕਰਾਂਗੇ ਤੇ ਬਾਕੀ ਅਭਿਆਸ ਦੁਲੈਂਕੜ ਵਾਲੇ ਸ਼ਬਦਾਂ ਦਾ, ਕਿਉਂਕਿ ਜਿੰਨੇ ਵੱਧ ਤੋਂ ਵੱਧ ਲਿਖਾਂਗੇ ਉਨਾ ਹੀ ਆਪਾਂ ਨੂੰ ਪਤਾ ਲੱਗੇਗਾ ਕਿ ਕੀ ਆਵਾਜ਼ ਆਉਂਦੀ ਹੈ ਤੇ ਆਪਾਂ ਉੱਥੇ ਕੀ ਪਾਉਣਾ। ਇਸ ਕਰਕੇ ਢੰਗ ਨਾਲ ਸੁਣਨਾ ਧਿਆਨ ਨਾਲ ਤੇ ਲਿਖਣ ਦੀ ਕੋਸ਼ਿਸ਼ ਕਰਨੀ ਹੈ, ਨਾਲ ਕਮੈਂਟ ਲਾਈਕ ਕਰ ਦਿਆ ਕਰੋ ਜਿਹੜੇ ਵੀ ਨਾਲ ਜੁੜੇ ਹੋ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਕੋਈ ਬਾਅਦ ਚ ਲੇਟ ਜੁੜਦਾ ਤਾਂ ਉਹ ਦੁਬਾਰਾ ਤੋਂ ਵੀਡੀਓ ਦੇਖ ਲਿਆ ਕਰੋ ਤੇ ਲਿਖਣ ਦੀ ਪ੍ਰੈਕਟਿਸ ਕਮੈਂਟਸ ਦੇ ਵਿੱਚ ਜ਼ਰੂਰ ਕਰਿਆ ਕਰੋ ਕਿ ਇਹ ਲਿਖਿਆ ਕਿਵੇਂ ਜਾਣਾ, ਕਿਉਂਕਿ ਲਿਖਣ ਤੋਂ ਬਿਨਾਂ ਤਾਂ ਗੱਲ ਨਹੀਂ ਬਣਨੀ। ਗੱਲ ਤਾਂ ਲਿਖ ਕੇ ਹੀ ਬਣਨੀ ਹੈ। ਜਦੋਂ ਆਪਾਂ ਆਵਾਜ਼ ਜੋੜ ਜੋੜ ਕੇ ਅੱਖਰਾਂ ਦੀ ਤੇ ਨਾਲ ਮਾਤਰਾ ਜੋੜ ਕੇ ਦੇਖਾਂਗੇ ਕੀ ਬਣਦੇ ਆ, ਉਦੋਂ ਲਿਖਾਂਗੇ ਨਹੀਂ ਤਾਂ ਫਿਰ ਗੱਲ ਨਹੀਂ ਬਣਦੀ ਹੈਗੀ। ਜੇ ਹੁਣ ਆਪਾਂ ਸਿੱਖਣ ਲੱਗੇ ਆ ਤਾਂ ਆਪਾਂ ਪੂਰੇ ਆਪਣਾ ਸਾਰਾ ਜ਼ੋਰ ਲਾ ਕੇ ਵੀ ਕੋਈ ਵੀ ਗਲਤੀ ਨਾ ਹੋਵੇ ਆਪਣੀ ਭਵਿੱਖ ਦੇ ਵਿੱਚ, ਉਸ ਨੂੰ ਚੰਗੀ ਤਰ੍ਹਾਂ ਸਿੱਖ ਲਈਏ। ਆਪਾਂ ਆ ਗਏ ਸੀ ਯਈਏ ਤੇ। ਯਈਏ ਨੂੰ ਦੁਲੈਂਕੜ you, urea. ਯਈਏ ਨੂੰ ਦੁਲੈਂਕੜ ਯੂ, ਰਾਰੇ ਨੂੰ ਬਿਹਾਰੀ ਰੀ, ਆੜੇ ਕੰਨਾ ਆ, ਯੂਰੀਆ ਖਾਦ ਦਾ ਨਾਮ ਹੈ ਇੱਕ। ਯੂਰਿਕ, ਯਈਏ ਨੂੰ ਦੁਲੈਂਕੜ ਯੂ, ਰਾਰੇ ਨੂੰ ਬਿਹਾਰੀ ਰੀ, ਕੱਕਾ, ਯੂਰਿਕ। ਯੂਨੀਵਰਸਿਟੀ, ਯੂਨੀ ਲੰਬੀ ਆਵਾਜ਼ ਯੂ, ਦੁਲੈਂਕੜ ਦੀ ਵੀ ਲੰਬੀ ਆਵਾਜ਼ ਯੂ, ਯਈਏ ਨੂੰ ਦੁਲੈਂਕੜ ਯੂ, ਨੰਨੇ ਬਿਹਾਰੀ ਨੀ, ਵਾਵਾ ਰਾਰਾ ਵਰ, ਸਿਟੀ, ਸੱਸੇ ਨੂੰ ਸਿਹਾਰੀ ਛੋਟੀ ਆਵਾਜ਼ ਟੀ, ਟੈਂਕੇ ਨੂੰ ਬਿਹਾਰੀ ਟੀ, ਯੂਨੀਵਰਸਿਟੀ। ਰਾਰੇ ਨੂੰ ਦੁਲੈਂਕੜ ਰੂ, ਰਾਰੇ ਨੂੰ ਦੁਲੈਂਕੜ ਰੂ, ਪੱਪੇ ਬਿਹਾਰੀ ਪੀ, ਰੂਪੀ। ਰਾਰੇ ਨੂੰ ਦੁਲੈਂਕੜ ਰੂ, ਰਾੜੇ ਨੂੰ ਬਿਹਾਰੀ ੜੀ, ਰੂੜੀ।
ਰੂਹਾਨੀਅਤ, ਰਾਰੇ ਨੂੰ ਦੁਲੈਂਕੜ ਰੂ, ਹਾ, ਹਾਹੇ ਕੰਨਾ, ਨੰਨੇ ਨੂੰ ਬਿਹਾਰੀ ਨੀ, ਆੜਾ ਤੱਤਾ, ਰੂਹਾਨੀਅਤ। ਰੂਹਾਨੀਅਤ ਹੁੰਦਾ ਜਿਹਨੂੰ ਕਹਿੰਦੇ ਨੇ ਵੀ ਉਹ ਬਹੁਤ ਉੱਚੀ ਅਵਸਥਾ 'ਚ ਪਹੁੰਚ ਗਿਆ, ਮਤਲਬ ਉਹਨੂੰ ਕਿਸੇ ਨਾਲ ਕੋਈ ਲੜਾਈ ਝਗੜਾ ਕੁਝ ਸਾਰਾ ਕੁਝ ਖਤਮ ਹੋ ਜਾਂਦਾ। ਰੂਸ, ਰਾਰੇ ਨੂੰ ਦੁਲੈਂਕੜ ਰੂ, ਸੱਸਾ ਰੂਸ ਦੇਸ਼ ਦਾ ਨਾਮ ਹੈ। ਉਸ ਤੋਂ ਬਾਅਦ ਆਉਂਦਾ ਲੱਲੇ ਨੂੰ ਦੁਲੈਂਕੜ ਲੂ। ਲੱਲੇ ਨੂੰ ਦੁਲੈਂਕੜ ਲੂ ਹੈ ਜਿਹੜਾ, ਇਹ ਆਪਣੇ ਆਪ ਵਿੱਚ ਇੱਕ ਸ਼ਬਦ ਹੈ। ਲੂ ਵਗਣੀ, ਜਿਵੇਂ ਹੁਣ ਗਰਮੀ ਆਏਗੀ ਨਾ, ਹੁਣ ਲੂ ਵਗਣੀ ਸ਼ੁਰੂ ਹੋ ਜਾਣੀ ਹੈ। ਹਵਾ ਜਿਹੜੀ ਗਰਮ ਹਵਾ ਚੱਲਦੀ ਆ, ਉਹਨੂੰ ਲੂ ਕਹਿੰਦੇ ਨੇ। ਲੂ ਆਪਾਂ ਕਹਿੰਦੇ ਨੇ, ਕਈ ਵਾਰ ਬੱਚੇ ਬਿਮਾਰ ਹੋ ਜਾਂਦੇ ਨੇ ਤਾਂ ਵੀ ਕਹਿ ਦਿੰਦੇ ਨੇ ਲੂ ਲੱਗ ਗਈ ਇਹਨੂੰ। ਲੂਣਾ, ਲੱਲੇ ਨੂੰ ਦੁਲੈਂਕੜ ਲੂ, ਨਾਣੇ ਕੰਨਾ ਨਾ, ਲੂਣਾ। ਲੂਣਾ ਇੱਕ ਪਾਤਰ ਦਾ ਵੀ ਨਾਮ ਹੈ, ਕਿੱਸਿਆਂ ਦੇ ਵਿੱਚ ਪੜ੍ਹਦੇ ਆ ਆਪਾਂ। ਬਾਵੇ ਨੂੰ ਦੁਲੈਂਕੜ ਹੂ। ਲੱਲੇ ਨੂੰ ਦੁਲੈਂਕੜ ਤੋਂ ਹੋਰ ਕੋਈ ਸ਼ਬਦ ਬਣਦੇ ਹੋਏ ਤਾਂ ਬਣਾਇਓ ਜ਼ਰੂਰ। ਬਣਦੇ ਨੇ ਹੋਰ ਦੇਖੋ, ਆਲੂ, ਆਲੂ ਲਿਖੋ। ਕਮੈਂਟਸ ਦੇ ਵਿੱਚ ਲਿਖੋ ਆਲੂ ਕਿਵੇਂ ਪਏਗਾ। ਦੇਖਦੀ ਹਾਂ ਫਿਰ ਮੈਂ ਕਿ ਤੁਹਾਨੂੰ ਆਵਾਜ਼ਾਂ ਪਤਾ ਲੱਗ ਗਈਆਂ। ਇੱਕ ਹੋਰ ਲਿਖ ਲਓ, ਚਾਲੂ। ਚਾਲੂ, ਆਲੂ ਹਰਸੁਖਮੀਤ ਨੇ ਲਿਖਿਆ ਆਲੂ। ਪ੍ਰਦੀਪ ਕੁਮਾਰ, ਹਾਂਜੀ, ਸਤਿ ਸ਼੍ਰੀ ਅਕਾਲ। ਲਿਖੋ ਸ਼ਬਦ। ਇਹ ਪਤਾ ਨਹੀਂ ਵੱਡੇ ਮੇਰੇ ਨਾਲ ਕਈ ਵਾਰ ਵੱਡੇ ਬੱਚੇ ਵੀ ਜੁੜੇ ਹੋਏ ਨੇ, ਦੱਸਿਓ ਜ਼ਰੂਰ। ਪ੍ਰਦੀਪ ਕੁਮਾਰ, ਕਿਹੜੇ ਹੋ ਤੁਸੀਂ? ਹਾਂਜੀ, ਕਚਾਲੂ ਲਿਖੋ, ਕਚਾਲੂ। ਮੈਂ ਫਿਰ ਇੱਥੇ ਪਾ ਕੇ ਵੀ ਦੱਸ ਦਿੰਨੀ ਆ ਕਿ ਆਲੂ ਕਿਵੇਂ ਪਏਗਾ, ਕਚਾਲੂ ਕਿਵੇਂ ਪਏਗਾ। ਆਲੂ, ਕਚਾਲੂ, आलू कचालू बेटा कहाँ गए थे, ਪੋਇਮ ਵੀ ਹੈ ਇੱਕ। आलू कचालू बेटा कहाँ गए थे, बंदर की झोपड़ी में सो रहे थे। ਜਿਹਨੂੰ ਆਉਂਦੀ ਹੈ ਲਿਖਿਓ ਕਮੈਂਟਸ ਦੇ ਵਿੱਚ, ਕਿਹਨਾਂ ਕਿਹਨਾਂ ਨੇ ਸੁਣੀ ਹੋਈ ਹੈ। ਹਾਂਜੀ, ਹੋਰ ਲੱਲੇ ਨੂੰ ਦੁਲੈਂਕੜ ਜਿਹਦੇ ਚ ਪੈਂਦਾ ਹੋਵੇ, ਹੋਰ ਕੋਈ ਸ਼ਬਦ? ਉਸ ਤੋਂ ਬਾਅਦ ਆ ਗਿਆ ਵਾਵੇ ਨੂੰ ਦੁਲੈਂਕੜ ਹੂ। ਵਾਵੇ ਨੂੰ ਦੁਲੈਂਕੜ ਹੂ, ਅੰਗਰੇਜ਼ੀ ਦਾ ਸ਼ਬਦ ਬਣਦਾ ਇਹਦੇ ਤੋਂ ਵੂਲਨ। ਵੂਲਨ ਗਰਮ ਕੱਪੜੇ ਜਿਹੜੇ ਵੂਲ ਹੁੰਦੀ ਹੈ, ਉੱਨ ਕਹਿੰਦੇ ਨੇ। ਵੂਲਨ, ਵਾਵੇ ਨੂੰ ਦੁਲੈਂਕੜ ਵੂ, ਲੱਲਾ ਨੰਨਾ, ਵੂਲਨ।
ਜਾਂ ਕੱਲਾ ਵੂਲ ਬਣ ਜਾਏਗਾ, ਹਨਾ। ਹੋਰ ਵਾਵੇ ਨੂੰ ਦੁਲੈਂਕੜ ਤੋਂ ਕੋਈ ਸ਼ਬਦ ਬਣਦਾ ਤਾਂ ਜ਼ਰੂਰ ਬਣਾਇਓ। ਵੂਮੈਨ ਬਣਦਾ, ਉਹਦੇ ਚ ਆਪਾਂ ਹਲੇ ਦੁਲਾਮਾ ਨਹੀਂ ਕੀਤੇ ਹੈਗੇ। ਦੁਲਾਮਾ ਕਰਾਂਗੇ ਆਪਾਂ, ਫੇਰ ਵੂਮੈਨ ਬਣਾਵਾਂਗੇ। ਦੁਲਾਮਾ ਨਹੀਂ ਕੀਤਾ, ਇਸ ਕਰਕੇ ਆਪਾਂ ਵੂਮੈਨ ਨਹੀਂ ਬਣਾਇਆ ਸ਼ਬਦ। ਕਮੈਂਟ ਦੇ ਵਿੱਚ ਲਿਖੋ ਸ਼ਬਦ, ਤਾਂ ਹੀ ਪਤਾ ਲੱਗੇਗਾ ਨਾ ਵੀ ਤੁਸੀਂ ਧਿਆਨ ਦੇ ਰਹੇ ਹੋ, ਤੁਸੀਂ ਪੜ੍ਹਨ ਲਈ ਜੁੜੇ ਹੋ ਨਾਲ। ਉਸ ਤੋਂ ਬਾਅਦ ਆਉਂਦਾ ਡਾੜਾ, ਡਾੜੇ ਨੂੰ ਦੁਲੈਂਕੜ ਡੂ। ਹਾਂਜੀ, ਫੜੂ। ਛੋਟੇ ਬੱਚੇ ਨੂੰ ਆਪਾਂ ਕਹਿ ਦਿੰਦੇ ਹਾਂ, ਤੈਨੂੰ ਪੁਲਿਸ ਫੜੂ। ਫੱਫਾ ਡਾੜੇ ਨੂੰ ਦੁਲੈਂਕੜ ਰੂ, ਫੜੂ। ਹਾਂਜੀ, ਪੜੂਗਾ। ਪੜ, ਪੱਪਾ ਡਾੜੇ ਦੇ ਪੈਰ 'ਚ ਹਾਹਾ ਪੈਂਦਾ, ਪੜੂਗਾ। ਫੱਫਾ ਡਾੜੇ ਨੂੰ ਦੁਲੈਂਕੜ, ਗੱਗੇ ਕੰਨਾ ਗਾ, ਪੜੂਗਾ। ਹੋਰ ਕੀ ਬਣਾਉਂਦੇ ਆਪਾਂ? ਸੁਕੜੂ। ਇਹ ਤਾਂ ਸੁਕੜੂ ਜਿਹਾ ਹੈ, ਸੱਸੇ ਨੂੰ ਔਂਕੜ ਕੱਕਾ, ਡਾੜੇ ਨੂੰ ਦੁਲੈਂਕੜ ਰੂ, ਸੁਕੜੂ ਮਤਲਬ ਕਮਜ਼ੋਰ ਜਿਹਾ ਜਿਹੜਾ, ਉਹਨੂੰ ਕਹਿ ਦਿੰਦੇ ਆਪਾਂ। ਸੁਕੜੂ ਜਿਹਾ ਹੈ ਇਹ, ਮੋਟਾ ਨਹੀਂ ਹੈਗਾ। ਹੋਰ ਕੋਈ ਡਾੜੇ ਨੂੰ ਦੁਲੈਂਕੜ ਤੋਂ ਸ਼ਬਦ ਬਣਾਓ ਜੇ ਕੋਈ ਬਣਦਾ। ਮੇਰੇ ਤਾਂ ਦਿਮਾਗ 'ਚ ਨਹੀਂ ਆ ਰਿਹਾ ਹਲੇ ਕੋਈ। ਜੇ ਬਣਦਾ ਕੋਈ, ਬਣਾ ਕੇ ਕਮੈਂਟ ਦੇ ਵਿੱਚ ਲਿਖੋ। ਹਾਂਜੀ, ਉਸ ਤੋਂ ਬਾਅਦ ਆਪਾਂ ਕਿੱਥੇ ਪਹੁੰਚ ਗਏ? ਡਾੜੇ ਤੋਂ ਬਾਅਦ ਯਈਆ ਰਾਰਾ ਲੱਲਾ ਬਾਬਾ ਡਾੜਾ, ਸੱਸੇ ਪੈਰ ਬਿੰਦੀ, ਸੂ। ਸੂਕਦਾ, ਸੱਸੇ ਦੁਲੈਂਕੜ ਸੂ, ਕੱਕਾ ਦੱਦੇ ਕੰਨਾ ਦਾ, ਸੂਕਦਾ। ਸ਼ੂਗਰ, ਸੱਸੇ ਦੁਲੈਂਕੜ ਸੂ, ਗੱਗਾ ਰਾਰਾ, ਸ਼ੂਗਰ। ਸ਼ੂਟਰ, ਸੱਸੇ ਦੁਲੈਂਕੜ ਸੂ, ਟੈਂਕਾ ਰਾਰਾ, ਸ਼ੂਟਰ। ਸ਼ੂਟਰ ਕੀ ਹੁੰਦਾ? ਸ਼ੂਟ ਕਰਦੇ ਨੇ ਜਿਹੜੇ ਕੋਈ ਕਿਸੇ ਚੀਜ਼ ਨੂੰ ਸ਼ੂਟ ਕਰਨਾ। ਹਾਂਜੀ, ਲਿਖੋ, ਕੋਈ ਹੋਰ ਸ਼ਬਦ ਆਉਂਦਾ ਬਿੰਦੀ, ਸੱਸੇ ਪੈਰ ਬਿੰਦੀ ਦੇ ਵਿੱਚ ਕੋਈ ਹੋਰ ਸ਼ਬਦ ਬਣਦਾ ਹੋਵੇ ਦੁਲੈਂਕੜ ਲਾ ਕੇ, ਕਮੈਂਟਸ ਦੇ ਵਿੱਚ ਲਿਖੋ ਜੇ ਕੋਈ ਬਣਦਾ। ਉਸ ਤੋਂ ਬਾਅਦ ਖੱਖੇ ਪੈਰ ਬਿੰਦੀ, ਇਹਨੂੰ ਬੋਲਾਂਗੇ ਖੱਖੂ। ਖੱਖੇ ਨੂੰ ਦੁਲੈਂਕੜ ਖੂ, ਨੰਨਾ, ਖੂਨ। ਖੂਬ, ਖੱਖੇ ਨੂੰ ਦੁਲੈਂਕੜ ਖੂ, ਬੱਬਾ, ਖੂਬ। ਇਹ ਫਾਰਸੀ ਭਾਸ਼ਾ ਦੇ ਸ਼ਬਦ ਨੇ ਬਿੰਦੀ ਵਾਲੇ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ। ਖੂਬਸੂਰਤ, ਖੱਖੇ ਨੂੰ ਦੁਲੈਂਕੜ ਬੱਬਾ, ਸੱਸੇ ਨੂੰ ਦੁਲੈਂਕੜ ਸੂ, ਰਾਰਾ ਤੱਤਾ, ਖੂਬਸੂਰਤ। ਬਾਖੂਬੀ, ਬੱਬੇ ਨੂੰ ਕੰਨਾ ਬਾ, ਖੱਖੇ ਨੂੰ ਦੁਲੈਂਕੜ ਖੂ, ਬੱਬੇ ਨੂੰ ਬਿਹਾਰੀ, ਬਾਖੂਬੀ। ਆਪਾਂ ਕਹਿ ਦਿੰਦੇ ਹਾਂ ਉਹ ਆਪਣੀ ਡਿਊਟੀ ਬਾਖੂਬੀ ਨਿਭਾਉਂਦਾ ਹੈ, ਆਪਣਾ ਕੰਮ ਹੈ ਜਿਹੜਾ ਉਹ ਬਾਖੂਬੀ ਕਰਦਾ, ਵਧੀਆ ਕੰਮ ਕਰਦਾ ਉਹ, ਮਤਲਬ ਕੋਈ ਉਹਦੇ ਵਿੱਚ ਬੇਈਮਾਨੀ ਨਹੀਂ ਕਰਦਾ। ਗੂ, ਗੱਗੇ ਨੂੰ ਦੁਲੈਂਕੜ ਗੂ, ਗੁਫ਼ਤਗੂ, ਗੱਗੇ ਨੂੰ ਔਂਕੜ ਫੱਫਾ, ਗੁਫ਼ਤਗੂ। ਬਿੰਦੀ ਦੀ ਆਵਾਜ਼ ਆਉਂਦੀ ਹੈ, ਗੁਫ਼ਤਗੂ। ਗੁਫ਼ਤਗੂ ਹੁੰਦੀ ਆ ਹੌਲੀ ਹੌਲੀ ਗੱਲਬਾਤ ਕਰਨੀ ਇੱਕ ਦੂਜੇ ਨਾਲ, ਗੁਫ਼ਤਗੂ ਫਾਰਸੀ ਦਾ ਸ਼ਬਦ ਹੈ। ਹੋਰ ਕੋਈ ਦੇਖਿਓ ਗੱਗੇ ਨੂੰ ਦੁਲੈਂਕੜ ਗੂ ਤੋਂ ਸ਼ਬਦ ਬਣਦਾ ਹੋਵੇ ਜੇ, ਬਣਾਇਓ ਜ਼ਰੂਰ।
ਹਾਂਜੀ, ਉਸ ਤੋਂ ਬਾਅਦ ਯੂ, ਇਹ ਜੱਜੇ ਨੂੰ ਦੁਲੈਂਕੜ you, zoo, zoom. Zoom ਕਰਕੇ ਦੇਖ ਲਓ, ਆਮ ਹੀ ਤੁਸੀਂ ਬੋਲਦੇ ਹੀ ਹੋ, ਇਹਦੇ ਵਿੱਚ ਨੈਟ ਦੀ ਵਰਤੋਂ ਕਰਦੇ ਹੋ ਜਦੋਂ ਫੋਨ ਦੀ। ਹਾਂਜੀ, ਜ਼ੂ, ਜ਼ੂ ਚਿੜੀਆ ਘਰ, ਜਿਹਦੇ ਵਿੱਚ ਜਾਨਵਰ ਰੱਖੇ ਹੁੰਦੇ ਨੇ। ਜੂਗ੍ਰਾਫੀ, ਜੂਗ੍ਰਾਫੀ, ਜੂਗ੍ਰਾਫੀ ਕੀ ਹੁੰਦੀ ਹੈ? ਭੂਗੋਲ, ਸਾਰਾ ਆਲੇ ਦੁਆਲੇ ਦਾ ਵੀ ਕੀ ਆ, ਸਾਰਾ ਕੁਛ ਉਹਨੂੰ ਅੰਗਰੇਜ਼ੀ ਦੇ ਸ਼ਬਦ ਨੇ ਇਹ। ਫਜ਼ੂਲ, ਫੱਫਾ ਜੱਜੇ ਦੁਲੈਂਕੜ ਜੂ ਲੱਲਾ, ਫਜ਼ੂਲ। ਉਸ ਤੋਂ ਬਾਅਦ ਆਉਂਦਾ ਫੱਫੇ ਦੁਲੈਂਕੜ ਫੂ, ਫੱਫੇ ਦੁਲੈਂਕੜ ਫੂ ਲੱਲਾ, ਫੂਲ। ਫੂਲ, ਜਿਵੇਂ ਅਪ੍ਰੈਲ ਫੂਲ ਮਖੌਲ ਬਣਾਉਣਾ, ਅੰਗਰੇਜ਼ੀ ਦਾ ਸ਼ਬਦ ਹੈ ਇਹ ਵੀ। ਰਫੂ, ਰਾਰਾ ਫੱਫੇ ਦੁਲੈਂਕੜ ਫੂ, ਰਫੂ। ਰਫੂ ਕਰਨਾ ਹੁੰਦਾ ਕੋਈ ਫੱਟੀ ਹੋਈ ਚੀਜ਼ ਨੂੰ ਇਨ ਵੀ ਉਵੇਂ ਦਾ ਉਵੇਂ ਹੀ ਜੋੜ ਉਹ ਕਰਨਾ ਨਾਲ, ਰਫੂ। ਫੁਲਾਵਟ, ਫੱਫੇ ਦੁਲੈਂਕੜ ਫੂ, ਲੱਲੇ ਕੰਨਾ ਲਾ, ਵਾਵਾ ਟੈਂਕਾ, ਫੁਲਾਵਟ ਮਤਲਬ ਫੁੱਲਿਆ ਹੋਇਆ। ਹੋਰ ਕੋਈ ਸ਼ਬਦ? ਜੂਠ, ਜੂਠ ਬਣਾਇਆ। ਗੋਲਡੀ, ਗੋਲਡੀ ਕੁੱਤੀ ਕੀ ਹੈ? ਗੋਲਡੀ, ਜੂਠ, ਜੱਜੇ ਦੁਲੈਂਕੜ ਠੱਠਾ, ਜੂਠ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਲੂਹ, ਲੱਲੇ ਦੁਲੈਂਕੜ ਲੂ, ਲੱਲੇ ਦੁਲੈਂਕੜ ਲੂ, ਨਾਣਾ, ਲੂਣ। ਫਲੂ, ਫੱਫਾ ਲੱਲੇ ਦੁਲੈਂਕੜ ਫਲੂ, ਫਲੂ, ਫਲੂ ਆਪਾਂ ਕਹਿ ਦਿੰਦੇ ਆ ਨਾ, ਫਲੂ ਹੋਇਆ ਹੋਇਆ। ਕੋਈ ਜਿਹੜਾ ਲਾਗ ਤੋਂ ਇੱਕ ਦੂਜੇ ਨੂੰ ਹੁੰਦੇ ਰਹਿੰਦੇ ਨੇ, ਬਿਮਾਰੀ ਹੋ ਜਾਂਦੀ ਹੈ, ਜ਼ੁਕਾਮ ਨੂੰ ਕਹਿ ਦਿੰਦੇ ਨੇ ਫਲੂ ਹੋਇਆ ਹੋਇਆ। ਹਾਂਜੀ, ਅੱਜ ਆਪਣੀ ਕੀ ਵਾਰੀ ਹੈ? ਅਭਿਆਸ ਕਰਨਾ ਆਪਾਂ। ਅਭਿਆਸ ਦੇ ਵਿੱਚ ਸ਼ਬਦ ਬੋਲਦੀ ਹਾਂ ਮੈਂ, ਕਮੈਂਟਸ ਦੇ ਵਿੱਚ ਲਿਖੋ ਜ਼ਰੂਰ, ਤਾਂ ਹੀ ਪਤਾ ਲੱਗੇਗਾ ਮੈਨੂੰ ਕਿ ਵਧੀਆ ਤੁਹਾਨੂੰ ਸਮਝ ਲੱਗਦੀ ਹੈ, ਤਾਂ ਹੀ ਤਾਂ ਫਿਰ ਮੈਂ ਹੋਰ ਜ਼ਿਆਦਾ ਵਧੀਆ ਫਿਰ ਤਿਆਰੀ ਕਰਕੇ ਕਲਾਸ ਲਾਵਾਂ। ਯੂਰਪ ਲਿਖੋ, ਯੂਰਪ। ਕਿਵੇਂ ਪਏਗਾ ਯੂਰਪ? ਜਈਏ ਨੂੰ ਦੁਲੈਂਕੜ ਯੂ, ਰਾਰਾ ਪੱਪਾ, ਯੂਰਪ। ਲਿਖਣ ਦੀ ਕੋਸ਼ਿਸ਼ ਕਰੋ ਨਾਲ। ਰੂਹ, ਰਾਰੇ ਨੂੰ ਦੁਲੈਂਕੜ ਹਾਹਾ, ਰੂਹ। ਕਿਵੇਂ ਲਿਖਿਆ ਜਾਏਗਾ? ਰੂਹ। ਹਾਂਜੀ, ਰੂਹ, ਰੂਹ ਅਫਜ਼ਾ ਜਾਂ ਰੂਹ ਕਿਹਨੂੰ ਕਹਿੰਦੇ ਨੇ? ਆਤਮਾ ਨੂੰ ਵੀ ਕਹਿੰਦੇ ਨੇ ਰੂਹ। ਸਕੂਟਰ, ਸਕੂਟਰ। ਲਿਖੋ ਕਮੈਂਟਸ ਦੇ ਵਿੱਚ, ਜੇ ਲਿਖੋਗੇ ਤਾਂ ਹੀ ਪਤਾ ਲੱਗਣਾ। ਸਕੂਟਰ, ਸ ਕੂ ਟਰ, ਸਕੂਟਰ। ਨਿਗੂਣਾ, ਨਿਗੂਣਾ, ਨਿਗੂਣਾ। ਨਿਗੂਣਾ ਕੀ ਹੁੰਦਾ? ਗੁਣਾਂ ਤੋਂ ਰਹਿਤ। ਗੁਰਬਾਣੀ ਦੇ ਵਿੱਚ ਆਉਂਦਾ ਜ਼ਿਆਦਾਤਰ ਨਿਗੂਣਾ ਹੈ, ਮੈਂ ਤਾਂ ਨਿਗੂਣਾ, ਮੇਰੇ 'ਚ ਕੋਈ ਗੁਣ ਨਹੀਂ ਹੈ। ਨਿਗੂਣਾ। ਅੱਗੇ ਲਿਖੋ ਸਬੂਤ। ਸਬੂਤ ਕਿਵੇਂ ਪਏਗਾ ਸਬੂਤ? ਕਿਹਦੀ ਕਿਹਦੀ ਆਵਾਜ਼ ਆਉਂਦੀ ਹੈ? ਅੱਖਰਾਂ ਦੀ ਆਵਾਜ਼ ਵੀ ਤੁਹਾਨੂੰ ਪਤਾ ਲੱਗਣੀ ਚਾਹੀਦੀ ਹੈ ਕਿ ਇੱਥੇ ਕਿਹੜਾ ਅੱਖਰ ਲੱਗਣਾ ਤੇ ਦੁਲੈਂਕੜ ਕਿਹਨੂੰ ਲੱਗਣਾ। ਸਬੂਤ, ਸਬੂਤ ਆਪਾਂ ਕਹਿ ਦਿੰਦੇ ਹਾਂ, ਤੇਰੇ ਕੋਲ ਇਹਦਾ ਕੀ ਸਬੂਤ ਹੈ ਇਸ ਗੱਲ ਦਾ? ਬਿਨਾਂ ਸਬੂਤ ਤੋਂ ਗੱਲ ਨਹੀਂ ਕਰਨੀ ਚਾਹੀਦੀ। ਜੇ ਕੋਈ ਸਬੂਤ ਹੈ ਤਾਂ ਦੱਸੋ। ਮਤਲਬ ਕਿ ਅਸਲੀਅਤ ਗੱਲ ਅਸਲ ਹੈਗੀ ਹੈ, ਝੂਠ ਤਾਂ ਨਹੀਂ ਹੈ, ਸਬੂਤ ਦਿਓ। ਜਾਂ ਇੱਕ ਸਬੂਤਾ ਹੁੰਦਾ ਸ਼ਬਦ, ਪਾਕਿਸਤਾਨ ਦੇ ਵਿੱਚ ਸਬੂਤ ਜਿਹੜੇ ਵਰਤਦੇ ਨੇ, ਸਬੂਤਾ ਮਤਲਬ ਕਿ ਸਾਬਤ ਹੈ। ਜੁਝਾਰੂ, ਹੁਣ ਇਹਦੇ ਵਿੱਚ ਦੋ ਜਗ੍ਹਾ ਤੇ ਦੁਲੈਂਕੜ ਨੇ, ਲਿਖੋ ਕਮੈਂਟਸ ਦੇ ਵਿੱਚ ਕਿਵੇਂ ਪਏਗਾ ਜੁਝਾਰੂ। ਜੁਝਾਰੂ, ਜੱਜੇ ਨੂੰ ਦੁਲੈਂਕੜ ਜੂ, ਝੱਜੇ ਨੂੰ ਕਰਨਾ ਝਾ, ਰਾਰੇ ਨੂੰ ਦੁਲੈਂਕੜ ਰੂ, ਜੁਝਾਰੂ। ਜੁਝਾਰੂ ਹੈ ਮਤਲਬ ਕਿ ਜੂਝਣਾ ਜਾਣਦਾ ਉਹ, ਹਰੇਕ ਅੱਗੇ ਨਹੀਂ ਆਪਣਾ ਸਿਰ ਝੁਕਾ ਦਿੰਦਾ। ਲਾਗੂ, ਲਾਗੂ ਹੁੰਦੀ ਹੈ ਤੁਹਾਡੇ ਤੇ ਇਹ ਗੱਲ? ਲਾਗੂ ਮਤਲਬ ਜੋ ਜਿਹੋ ਜਿਹਾ ਤੁਹਾਨੂੰ ਦੱਸਿਆ ਜਾਂਦਾ ਉਹੋ ਜਿਹੇ ਤੁਸੀਂ ਹੈਗੇ ਹੋ, ਲਾਗੂ ਹੁੰਦੀ ਹੈ ਇਹ ਗੱਲ? ਫਿਰਕੂ, ਫਿਰਕੂ ਆਪਾਂ ਕਹਿੰਦੇ ਆ ਉਹਦੇ ਵਿੱਚ ਉਹ ਤਾਂ ਫਿਰਕੂ, ਫਿਰਕੂ ਬਣਾ, ਫਸਾਦ, ਫਸਾਦ, ਫਿਰਕੂ। ਸਮੂਹ, ਸਮੂਹ ਕਿਵੇਂ ਲਿਖਿਆ ਜਾਏਗਾ? ਸਮੂਹ, ਸ ਮੂਹ, ਕਮੈਂਟਸ ਦੇ ਵਿੱਚ ਲਿਖੋ। ਸਮੂਹ ਹੁੰਦਾ ਇਕੱਠ, ਕਈ ਜਣੇ ਇਕੱਠੇ ਬੈਠੇ ਹੋਣ ਉਹਨੂੰ ਕਹਿੰਦੇ ਨੇ ਸਮੂਹ। ਹਾਂਜੀ।
ਜੂਝਣ। ਜੂਝਣ, ਸਿੰਘ ਹਰ ਸਮੇਂ ਜੂਝਣ ਲਈ ਤਿਆਰ ਰਹਿੰਦੇ ਨੇ। ਜੂਝਣ, ਜੂਝਣ, ਜੂਝਣ ਤੋਂ ਡਰਦੇ ਨਹੀਂ ਹੈਗੇ। ਜੂਝਣ ਮਤਲਬ ਸੰਘਰਸ਼, ਆਰਾਮ ਪਸੰਦ ਨਹੀਂ ਹੁੰਦੇ। ਜਿਊਣ। ਜਿਊਣ ਕਿਵੇਂ ਪਏਗਾ? ਲਿਖੋ ਕਮੈਂਟਸ ਦੇ ਵਿੱਚ। ਜਿਊਣ। ਦੁਲੈਂਕੜ ਵੀ ਲੱਗਣਾ ਇਹਦੇ ਵਿੱਚ। ਜਿਊਣ, ਜਿਊਣ ਦੀ ਕਲਾ ਸਾਨੂੰ ਸਿੱਖਣੀ ਚਾਹੀਦੀ ਹੈ। ਕੀ ਹੈ ਜਿਊਣ ਦੀ ਕਲਾ? ਆਪ ਜੀਓ ਤੇ ਦੂਜਿਆਂ ਨੂੰ ਜਿਊਣ ਦਿਓ। ਇਹ ਨਹੀਂ ਹੈ ਵੀ ਆਪ ਜੀਵ ਜਾਓ, ਦੂਜਿਆਂ ਦਾ ਜਿਊਣਾ ਹਰਾਮ ਕਰਕੇ ਰੱਖੋ। ਜਿਊਣਾ ਸਿੱਖਣਾ ਹੈ, ਜਿਊਣਾ ਕਿਵੇਂ ਹੈ। ਹਰਸੁਖਮੀਤ, ਠੀਕ ਲਿਖਿਆ ਜਿਊਣ। ਭੂਮਿਕਾ। ਭੂਮਿਕਾ, ਤੁਹਾਡੀ ਕੀ ਭੂਮਿਕਾ ਇਸ ਕੰਮ ਦੇ ਵਿੱਚ? ਭੂਮਿਕਾ, ਕੀ ਭੂਮਿਕਾ ਨਿਭਾਓਗੇ ਆਪਣੀ? ਮਤਲਬ ਕਿ ਤੁਸੀਂ ਕੀ ਕਰ ਸਕਦੇ ਹੋ? ਜਮਹੂਰੀ। ਜਮਹੂਰੀ ਹੱਕਾਂ ਲਈ ਜੂਝਦੇ ਹਾਂ ਆਪਾਂ। ਜਮਹੂਰੀ ਮਤਲਬ ਕਿ ਜਿਹੜੇ ਹਰ ਇੱਕ ਨੂੰ ਚਾਹੀਦੇ ਨੇ। ਜਮਹੂਰੀ, ਜਮਹੂਰੀ। ਨਹਿਰੂ। ਨਹਿਰੂ ਲਿਖੋ। ਨਹਿਰੂ ਤਾਂ ਆਮ ਤੁਸੀਂ ਸੁਣਿਆ ਪੜ੍ਹਿਆ ਹੀ ਹੋਇਆ। ਲਿਖੋ, ਜੇ ਗਲਤ ਲਿਖੋਗੇ ਤਾਂ ਕੋਈ ਨਹੀਂ, ਆਪਾਂ ਠੀਕ ਕਰ ਲਾਂਗੇ। ਜੇ ਗਲਤ ਲਿਖਾਂਗੇ ਤਾਂ ਹੀ, ਕਿਉਂਕਿ ਬੰਦਾ ਡਿੱਗ ਡਿੱਗ ਕੇ ਹੀ ਸਵਾਰ ਹੁੰਦਾ। ਗਲਤ ਲਿਖਾਂਗੇ ਤਾਂ ਠੀਕ ਵੀ ਆ ਜਾਏਗਾ ਆਪਾਂ ਨੂੰ। ਨਹਿਰੂ ਠੀਕ ਲਿਖਿਆ। ਨਹਿਰੂ, ਨਹਿਰੂ, ਚਾਚਾ ਨਹਿਰੂ। ਹਜੂਮ। ਹਜੂਮ। ਹਜੂਮ ਹੁੰਦੀ ਹੈ ਭੀੜ ਇਕੱਠੀ ਹੋ ਕੇ ਜਿਹੜੇ ਕੋਈ ਗਲਤ ਕੰਮ ਕਰਨ ਲਈ ਇਕੱਠੇ ਹੋ ਜਾਂਦੇ ਨੇ ਲੋਕ, ਹਜੂਮ ਹੈ, ਹਜੂਮ ਇਕੱਠਾ ਹੋ ਕੇ ਆ ਗਿਆ। ਆਗੂ। ਆਗੂ ਲਿਖੋ, ਆਗੂ ਕਿਵੇਂ ਪਏਗਾ?
ਆਗੂ। ਤੁਹਾਡਾ ਆਗੂ ਕੌਣ ਹੈ? ਆਗੂ ਕੌਣ ਹੈ ਤੁਹਾਡਾ? ਮਤਲਬ ਕਿ ਤੁਹਾਡਾ ਨੇਤਾ ਕੌਣ ਹੈ? ਕਿਸ ਪਾਰਟੀ ਦੇ ਆਗੂ ਹੋ ਤੁਸੀਂ? ਅੱਗੇ, ਮਹਿਸੂਸ। ਮਹਿਸੂਸ, ਅੱਜ ਗਰਮੀ ਮਹਿਸੂਸ ਹੋ ਰਹੀ ਹੈ। ਮਹਿਸੂਸ, ਮਹਿਸੂਸ ਹੋਣਾ, ਅਨੁਭਵ ਹੋਣਾ। ਸਰੂਪ। ਸਰੂਪ। ਸਰੂਪ ਹੁੰਦਾ ਹੈ ਚੰਗਾ ਰੂਪ, ਜਾਂ ਜਿਵੇਂ ਆਪਾਂ ਸਰੂਪ ਕਹਿ ਦਿੰਦੇ ਹਾਂ, ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਜਾ ਰਹੇ ਹਾਂ। ਹੋਰ ਲਿਖੋ। ਕਰੂਰਤਾ। ਕਰੂਰਤਾ। ਕਰੂਰਤਾ ਮਤਲਬ ਕਿ ਇੰਨਾ ਭੈੜਾ ਕੰਮ ਕੀਤਾ, ਉਹਦੀ ਕਰੂਰਤਾ ਉਹਦੇ ਵਿੱਚੋਂ ਝਲਕਦੀ ਹੈ। ਕਰੂਰਤਾ, ਮਾੜੀਆਂ ਹਰਕਤਾਂ। ਅਧੂਰਾ। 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 ਕਮੈਂਟਸ ਦੇ ਵਿੱਚ ਲਿਖੋ। ਹੋਰ ਕਮੈਂਟ ਹੀ ਨਹੀਂ ਕੀਤੇ ਹੁਣ ਕਿਸੇ ਨੇ ਕਮੈਂਟਸ। ਬਾਵਜੂਦ। ਬਾਵਜੂਦ, ਮੇਰੇ ਕਹਿਣ ਦੇ ਬਾਵਜੂਦ ਵੀ ਉਸਨੇ ਠੀਕ ਨਹੀਂ ਕੀਤਾ। ਬਾਵਜੂਦ ਮਤਲਬ ਮੈਂ ਕਿਹਾ ਵੀ, ਉਹਨੇ ਮੰਨੀ ਨਹੀਂ ਗੱਲ। ਬਾਵਜੂਦ। ਜ਼ਰੂਰਤ। ਤੁਹਾਨੂੰ ਜ਼ਰੂਰਤ ਕੀ ਪਈ ਸੀ ਇਹ ਕੰਮ ਕਰਨ ਦੀ? ਜ਼ਰੂਰਤ। ਬਿਨਾਂ ਜ਼ਰੂਰਤ ਕਿਸੇ ਨਾਲ ਵੀ ਪੰਗਾ ਨਾ ਲਓ, ਜਿੱਥੋਂ ਸਰ ਸਕਦਾ ਉੱਥੇ ਸਾਰ ਲਓ। ਹਾਂਜੀ, ਆਪਾਂ ਸਿੱਖਣੀ ਕਿਉਂ ਹੈ ਪੰਜਾਬੀ, ਇਹਦੇ ਤੇ ਗੱਲ ਕਰਾਂਗੇ। ਤੇ ਕਮੈਂਟ ਨਹੀਂ ਕਰਦੇ ਤੁਸੀਂ। ਜੇ ਚੰਗਾ ਲੱਗਦਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਕਮੈਂਟ ਕਰੋਗੇ ਤਾਂ ਹੀ ਫਿਰ ਪਤਾ ਲੱਗਦਾ ਵੀ ਤੁਸੀਂ ਸਿੱਖ ਰਹੇ ਹੋ, ਤੁਹਾਡਾ ਦਿਲਚਸਪੀ ਹੈਗੀ ਹੈ ਤੁਹਾਡੀ। ਕਮੈਂਟ ਜ਼ਰੂਰ ਕਰਿਆ ਕਰੋ।
ਤੇ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਅੱਗੇ। ਕੋਈ ਤੁਹਾਨੂੰ ਦਿਖਦਾ ਤੁਹਾਡੇ ਕੋਈ ਰਿਸ਼ਤੇਦਾਰੀ 'ਚ ਜਾਂ ਕੋਈ ਤੁਹਾਡਾ ਦੋਸਤ ਮਿੱਤਰ ਸਿੱਖਣ ਦੇ ਵਿੱਚ ਰੱਖਦਾ, ਉਹ ਹੈਗੀ ਆ ਉਹਦੀ ਸ਼ੌਂਕ ਹੈ ਵੀ ਸਿੱਖਣੀ ਆ, ਤਾਂ ਅੱਗੇ ਸ਼ੇਅਰ ਕਰ ਦਿਆ ਕਰੋ। ਹਾਂਜੀ, ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਰ ਮਿਲਦੇ ਹਾਂ ਸੋਮਵਾਰ ਨੂੰ। ਰਾਜੀ ਖੁਸ਼ੀ ਸੁਖੀ ਵਸਦੇ ਰਹੋ।